ਦੇਖੋ, ਅੱਜ Bikram Majithia ਸਾਹਿਬ ਨਾਲ ਨਾਭਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ ਤੇ ਮਜੀਠੀਆ ਸਾਹਿਬ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਆਪਣੇ ਸਮੂਹ ਜਿਹੜੇ ਉਹਨਾਂ ਦੇ ਇਲਾਕੇ ਦੇ ਲੋਕ ਨੇ, ਪੰਜਾਬ ਦੇ ਜਿਹੜੇ ਉਹਨਾਂ ਦੇ ਸ਼ੁਭ ਚਿੰਤਕ ਹੈ, ਉਹਨਾਂ ਲਈ ਉਹਨਾਂ ਦਾ ਸੁਨੇਹਾ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਜੋ ਵੀ ਇਹ ਸਰਕਾਰ ਦੀਆਂ ਜੋ ਵਧੀਕੀਆਂ ਨੇ, ਸਰਕਾਰ ਦੀ ਵਧੀਕੀਆਂ ਵਿਰੁੱਧ ਲੜਾਈ ਲੜਦੇ ਸੀ, ਲੜਦੇ ਹਾਂ ਤੇ ਲੜਦੇ ਰਹਾਂਗੇ। ਤੇ ਜੋ Bikram Majithia ਸਾਹਿਬ ਦੇ ਕੇਸ ਦੀ ਸਥਿਤੀ ਹੈ, ਉਹਦੇ ਬਾਰੇ ਵੀ ਮੈਂ ਸਪਸ਼ਟ ਕਰ ਦਿੰਦਾ ਕਿ ਜਿਹੜਾ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਨੇ ਪਰਚਾ ਦਰਜ ਕੀਤਾ ਸੀ, ਜਿੱਦਣ ਪੱਚੀ ਤਰੀਕ ਨੂੰ ਮਜੀਠੀਆ ਸਾਹਿਬ ਨੂੰ ਅਰੈਸਟ ਕਰਨ ਗਏ ਨੇ, ਉਦਣ ਪਰਚਾ ਦਰਜ ਹੋਇਆ ਸੀ ਕਿ ਜੀ ਮਜੀਠੀਆ ਸਾਹਿਬ ਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਆਪਣੇ ਸਾਥੀਆਂ ਸਮੇਤ। ਔਰ ਸਰਕਾਰਾਂ ਦਾ ਤੁਸੀਂ ਹਾਲ ਦੇਖੋ ਕਿ ਜਦੋਂ ਹਾਈ ਕੋਰਟ ਦੇ ਵਿੱਚ ਉਹਦੀ ਬੇਲ ਲੱਗੀ, ਹਾਈ ਕੋਰਟ ਬੇਲ ਦੇ ਵਿੱਚ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜੀ ਸਾਨੂੰ ਤਾਂ ਇਹਦੇ ਚ ਉਹਨਾਂ ਦੀ ਅਰੈਸਟ ਚਾਹੀਦੀ ਨਹੀਂ। ਹੁਣ ਇੱਕ ਵੀਡੀਓਗ੍ਰਾਫੀ ਦੇ ਉੱਤੇ ਬੜਾ ਸਪਸ਼ਟ ਸੀ ਸਾਰਾ ਕੁਝ ਕਿ ਉੱਥੇ ਕੋਈ ਕੰਮ 'ਚ ਵਿਘਨ ਨਹੀਂ ਪਾਇਆ, ਲੋਕ ਤਾਂ ਪਹਿਲਾਂ ਹੀ ਮੌਜੂਦ ਸੀ, ਰੂਟੀਨ ਦੀ ਤਰ੍ਹਾਂ ਉੱਥੇ ਮੌਜੂਦ ਸੀ। ਵਿਜੀਲੈਂਸ ਬਾਅਦ ਦੇ ਵਿੱਚ ਗਈ, ਸਿਵਲ ਕੱਪੜਿਆਂ 'ਚ ਗਈ, ਕੰਧਾਂ ਟੱਪ ਕੇ ਗਈ। ਤੇ ਜਦੋਂ ਹਾਈ ਕੋਰਟ ਨੇ ਪੁੱਛਿਆ ਕਿ ਦੱਸੋ ਭਾਈ ਕਾਹਦੇ ਲਈ ਕਸਟਡੀ ਚਾਹੀਦੀ ਹੈ, ਉੱਥੇ ਕਹਿੰਦੇ ਨਹੀਂ ਜੀ ਸਾਨੂੰ ਇਸ ਕੇਸ ਦੇ ਵਿੱਚ ਇਹਨਾਂ ਦੀ ਕਸਟਡੀ ਨਹੀਂ ਚਾਹੀਦੀ। ਫਿਰ ਇਹ ਆਰਡਰ ਹੋਇਆ ਉਸ ਕੇਸ ਦੇ ਵਿੱਚ ਕਿ ਜੀ ਸੱਤ ਦਿਨ ਪਹਿਲਾਂ ਲਿਖਤੀ ਨੋਟਿਸ ਤੇ ਦੱਸਣਾ ਹੋਊਗਾ ਅਗਰ Bikram Majithia ਨੂੰ ਅਰੈਸਟ ਕਰਨਾ। ਔਰ ਜਿਹੜਾ ਡੀਏ ਦਾ ਝੂਠਾ ਕੇਸ ਬਣਾਇਆ, ਇਹਦੇ 'ਚ ਚੌਦਾਂ ਅਕਤੂਬਰ ਡੇਟ ਲੱਗੀ ਹੈ ਬੇਲ ਦੀ, ਰੈਗੂਲਰ ਬੇਲ ਦੀ। ਉਹਦੇ 'ਚ ਪਿਛਲੀ ਡੇਟ ਤੇ ਜੱਜ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜੀ ਇਸ ਕੇਸ ਦੇ ਵਿੱਚ ਨੋਟਿਸ ਆਫ ਮੋਸ਼ਨ ਇਸ਼ੂ ਕਰਕੇ ਵਿਜੀਲੈਂਸ ਨੂੰ ਕਿਹਾ ਸੀ ਕਿ ਰਿਟਨ ਰਿਪਲਾਈ ਫਾਈਲ ਕਰੋ ਚੌਦਾਂ ਅਕਤੂਬਰ ਤੋਂ ਪਹਿਲਾਂ, ਮਤਲਬ ਉਸ ਤਰੀਕ ਤੋਂ ਦੋ ਹਫ਼ਤਿਆਂ ਦੇ ਵਿੱਚ ਫਾਈਲ ਕਰਨਾ ਸੀ। ਉਹ ਤੋਂ ਬਾਅਦ ਚੌਦਾਂ ਨੂੰ ਹੁਣ ਉਹਦੇ 'ਚ ਬਹਿਸ ਹੋਣੀ ਹੈ, ਪਰ ਹਾਲੇ ਤੱਕ ਵਿਜੀਲੈਂਸ ਨੇ, ਜੋ ਮੇਰੀ ਜਾਣਕਾਰੀ ਹੈ, ਹਾਈ ਕੋਰਟ ਦੀ ਰਜਿਸਟਰੀ ਦੇ ਵਿੱਚ ਹਾਲੇ ਤੱਕ ਉਹ ਜਵਾਬ ਨਹੀਂ ਫਾਈਲ ਕੀਤਾ। ਪਰ ਅਸੀਂ ਆਸ ਕਰਦੇ ਹਾਂ ਕਿ ਘੱਟੋ ਘੱਟ ਕੋਰਟ ਦੇ ਆਰਡਰਸ ਨੂੰ ਤਾਂ ਵਿਜੀਲੈਂਸ ਮੰਨੂਗੀ, ਤੇ ਕੋਰਟ ਨੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਸੀ ਤੇ ਦੋ ਹਫ਼ਤਿਆਂ 'ਚ ਉਸ ਕੇਸ ਦੇ ਵਿੱਚ ਜਵਾਬ ਫਾਈਲ ਕੀਤਾ ਜਾਊ। ਪਰ ਇੱਕ ਚੀਜ਼ ਮੈਂ ਉਰੇ ਜ਼ਰੂਰ ਕਹਿਣੀ ਚਾਹੁੰਦਾ, ਜੋ ਅੱਜ ਮਜੀਠੀਆ ਸਾਹਿਬ ਨੇ ਵੀ ਅੰਦਰੋਂ ਕਹੀ ਹੈ। ਦੇਖੋ, ਅਰਵਿੰਦ ਕੇਜਰੀਵਾਲ ਜਿੱਦਣ ਪੰਜਾਬ ਆਉਂਦੇ, ਅਰਵਿੰਦ ਕੇਜਰੀਵਾਲ ਪੰਜਾਬ ਆ ਕੇ ਗੱਲਾਂ ਤਾਂ ਬਹੁਤ ਕਰਦੇ ਨੇ ਨਸ਼ੇ ਦੀਆਂ। ਸਵਾਲ ਤਾਂ ਇਹ ਖੜਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਪਹਿਲੀ ਸਰਕਾਰ ਹੈ ਜਿਹਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਸਰਟੀਫਿਕੇਟ ਦਿੱਤਾ ਹੈ ਕਿ ਭਾਈ ਇਸ ਤਰੀਕੇ ਲੱਗ ਰਿਹਾ ਕਿ ਸਰਕਾਰ ਨਸ਼ਾ ਵਿਕਾ ਰਹੀ ਹੈ, ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਹੈ। ਸੋ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ Bikram Majithia ਤੋਂ ਆਪ ਲਿਖਤੀ ਮਾਫੀ ਮੰਗੀ ਹੈ, ਕੀ ਅੱਜ ਕੋਈ ਨੈਤਿਕ ਅਧਿਕਾਰ ਰੱਖਦੇ ਨੇ ਐਸੀਆਂ ਗੱਲਾਂ ਕਰਨ ਦਾ? ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ। ਉਹ ਜਿਹੜਾ ਬਰਨਾਲੇ ਇੱਕ ਨੌਜਵਾਨ ਦਾ ਕਤਲ ਹੋਇਆ, ਉਹਦੇ ਬਾਰੇ ਤਾਂ ਗੱਲ ਕਰਦੇ ਨਹੀਂ, ਔਰ ਫੇਰ ਕਹਿੰਦੇ ਜੀ ਅਸੀਂ ਬਿਜਲੀ ਖੇਤਰ 'ਚ ਕ੍ਰਾਂਤੀ ਲਿਆਂਦੀ ਹੈ। ਮੈਂ ਦੋ ਤਿੰਨ ਦਿਨ ਤੋਂ ਇਹ ਗੱਲ ਬੋਲਣੀ ਚਾਹ ਰਿਹਾ ਸੀ, ਪਰ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਆਪਾਂ ਦੇਖਿਆ ਕਿ ਰਾਜਵੀਰ ਜਵੰਦਾ ਦੀ ਅਚਨਚੇਤ ਮੌਤ ਹੋਈ, ਫਿਰ ਪੰਜਾਬ ਦਾ ਇੱਕ ਹੋਰ ਹੀਰਾ ਨੌਜਵਾਨ ਵਰਿੰਦਰ ਘੁੰਮਣ, ਉਹਨਾਂ ਦਾ ਕੱਲ੍ਹ ਸੰਸਕਾਰ ਸੀ। ਸੋ ਮੈਂ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਕਹਿੰਦੇ ਨੇ, ਅਰਵਿੰਦ ਕੇਜਰੀਵਾਲ ਜੀ ਕਹਿੰਦੇ ਜੀ ਮੈਂ ਬਿਜਲੀ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, ਦੋ ਹਜ਼ਾਰ ਸੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਸੀ ਪੰਜਾਬ ਦੇ ਵਿੱਚ, ਔਨ ਰਿਕਾਰਡ ਹੈ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਆਪਦੇ ਅਫਸਰਾਂ ਤੋਂ ਮੰਗਾ ਕੇ ਰਿਕਾਰਡ ਦੇਖ ਲਿਆ ਕਰਨ।
ਉਸ ਦਿਨ ਪੰਜਾਬ ਦੇ ਵਿੱਚ ਬਿਜਲੀ ਦੀ ਪੈਦਾਵਾਰ ਪੰਜ ਹਜ਼ਾਰ ਪੰਜ ਸੌ ਬਾਹਠ ਮੈਗਾਵਾਟ ਸੀ ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸਤਾਰਾਂ ਚ ਸਰਕਾਰ ਛੱਡੀ ਹੈ, ਉਸ ਦਿਨ ਪੰਜ ਹਜ਼ਾਰ ਪੰਜ ਸੌ ਬਾਹਠ ਤੋਂ ਵਧਾ ਕੇ ਚੌਦਾਂ ਹਜ਼ਾਰ ਚਾਰ ਸੌ ਬਵੰਜਾ ਮੈਗਾਵਾਟ ਸੀਗੀ, ਮਤਲਬ ਤਿੰਨ ਗੁਣਾ ਬਿਜਲੀ ਦਾ ਵਾਧਾ ਕਰਕੇ ਗਿਆ, ਤਾਂ ਹੀ ਪਾਵਰ ਸਰਪਲਸ ਸੂਬਾ ਬਣਿਆ। ਤੇ ਤੁਸੀਂ ਹੈਰਾਨ ਹੋ ਜਾਓ ਕਿ ਦੋ ਹਜ਼ਾਰ ਸਤਾਰਾਂ ਤੋਂ ਅੱਜ ਦੋ ਹਜ਼ਾਰ ਪੱਚੀ ਆ ਗਿਆ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੇਗੀ ਤੇ ਚਾਰ ਸਾਲ ਤਕਰੀਬਨ ਆਮ ਆਦਮੀ ਪਾਰਟੀ ਨੂੰ ਹੋ ਗਏ, ਤੇ ਇਹ ਸਾਢੇ ਅੱਠ ਸਾਲ ਦੇ ਸਮੇਂ ਦੇ ਵਿੱਚ ਇਹ ਚੌਦਾਂ ਹਜ਼ਾਰ ਚਾਰ ਸੌ ਬਵੰਜਾ ਤੋਂ ਹਲੇ ਤੱਕ ਪੰਦਰਾਂ ਹਜ਼ਾਰ ਮੈਗਾਵਾਟ ਤੋਂ ਨਹੀਂ ਪਹੁੰਚ ਸਕੇ। ਮਤਲਬ ਇਹਨਾਂ ਤੋਂ ਪੰਜਾਹ ਹਜ਼ਾਰ ਜਿਹੜੀ ਉਹ ਉਹੀ ਨਹੀਂ ਬਿਜਲੀ ਇਹਨਾਂ ਤੋਂ ਬਣੀ, ਪੰਜ ਮਤਲਬ ਕਿ ਪੰਜ ਪੰਜਾਹ ਮੈਗਾਵਾਟ ਇਹਨਾਂ ਤੋਂ ਨਹੀਂ ਵਧੀ ਹੋਰ। ਸੋ ਇਹ ਜਿਹੜੀਆਂ ਗੱਲਾਂ ਇਹ ਕੀਤੀਆਂ ਜਾ ਰਹੀਆਂ ਨੇ, ਮੈਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਕਿ ਹੁਣ ਸਮਾਂ ਨੇੜੇ ਆ ਗਿਆ, ਲੋਕ ਤੁਹਾਡੀ ਕਾਰਗੁਜ਼ਾਰੀ ਤੇ ਤੁਹਾਡੇ ਤੋਂ ਸਵਾਲ ਕਰਦੇ ਨੇ, ਪਹਿਲਾਂ ਉਹਦਾ ਜਵਾਬ ਦਿਓ। ਇਹ ਜਿਹੜੀ ਸਿਆਸੀ ਤੂੰ ਤੂੰ ਮੈਂ ਮੈਂ, ਇਹ ਹੁਣ ਲੋਕਾਂ ਨੇ ਸੁਣ ਲਈ, ਸਮਝ ਲਈ ਤੇ ਲੋਕਾਂ ਨੇ ਹੁਣ ਨਕਾਰਤੀ, ਕਿਉਂਕਿ ਲੋਕ ਚਾਹੁੰਦੇ ਨੇ ਕਿ ਜੋ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ।
ਚੋਰਾਂ ਨੂੰ ਲੱਗਦਾ ਕਿ ਬੇਲ ਹੋ ਗਈ।
ਦੇਖੋ, ਚੌਦਾਂ ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਉਸ ਤੋਂ ਪਹਿਲਾਂ ਰਿਪਲਾਈ ਫਾਈਲ ਕਰਨਾ ਤੇ ਚੌਦਾਂ ਨੂੰ ਕੋਰਟ ਨੇ ਬਹਿਸ ਦੀ ਤਾਰੀਖ ਦਿੱਤੀ। ਸੋ ਅਸੀਂ ਇਹ ਸਮਝਦੇ ਹਾਂ ਕਿ ਘੱਟੋ ਘੱਟ ਵਿਜੀਲੈਂਸ ਜਿਹੜੀ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਝੂਠੇ ਦਾਅਵਿਆਂ ਵਾਅਦਿਆਂ ਦੇ ਨਾਲ, ਗੱਲਾਂ ਤਾਂ ਕਰਦੇ ਨੇ ਕਿ ਜੀ ਅਸੀਂ ਡਰੱਗ ਤੇ ਕਾਰਵਾਈ ਕੀਤੀ ਹੈ, ਪਰਚਾ ਦਿੱਤਾ ਆਮਦਨ ਤੋਂ ਬਾਅਦ ਜਾਇਦਾਦ ਦਾ, ਹੁਣ ਜਾਇਦਾਦ ਵੀ ਨਹੀਂ ਲੱਭੀ, ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ। ਸੋ ਹੁਣ ਘੱਟੋ ਘੱਟ ਕੋਰਟ ਦੇ ਹੁਕਮ ਮੰਨ ਕੇ ਇਹ ਆਪਣਾ ਜਵਾਬ ਦਾਖਲ ਕਰਕੇ ਚੌਦਾਂ ਨੂੰ ਬਹਿਸ ਲਈ ਆਉਣਗੇ। ਜੇ ਚੌਦਾਂ ਨੂੰ ਬਹਿਸ ਲਈ ਨਹੀਂ ਆਉਂਦੇ ਤਾਂ ਇੱਥੋਂ ਇਹ ਗੱਲ ਸਪਸ਼ਟ ਹੈ ਕਿ ਇਹਨਾਂ ਕੋਲ ਕਹਿਣ ਨੂੰ ਹੀ ਕੱਖ ਨਹੀਂ। ਜੇ ਕੋਰਟ 'ਚ ਵੀ ਨਹੀਂ ਜਵਾਬ ਫਾਈਲ ਕਰਦੇ ਜਿਹੜੀ ਦਿੱਤੀ ਹੋਈ ਤਰੀਕ ਹੈ, ਫਿਰ ਸਪਸ਼ਟ ਹੋ ਜਾਊਗਾ ਕਿ ਇਹਨਾਂ ਕੋਲ ਕਹਿਣ ਨੂੰ ਕੁਛ ਨਹੀਂ, ਸਿਰਫ ਸਮਾਂ ਟਪਾਉਣਾ ਚਾਹੁੰਦੇ।
ਕਿਤੇ ਸਰਕਾਰ ਦੀ ਮਨਸ਼ਾ ਵੀ ਦੀਵਾਲੀ ਅੰਦਰ ਹੀ ਲੰਘਾਉਣ ਦੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਜਥੇਬੰਦੀ ਹੈ, ਉਸੇ ਜਥੇਬੰਦੀ ਦੇ ਸਿਪਾਹੀ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਦੋਂ ਇਹੀ ਗੱਲ ਕਹਿ ਕੇ ਗਏ ਸੀ ਕਿ ਇਹ ਜਿੰਨਾ ਜ਼ੁਲਮ ਜਿੰਨਾ ਧੱਕਾ ਸਰਕਾਰਾਂ ਨੇ ਕਰਨਾ ਹੈ ਕਰ ਲੈਣ। ਇਹ ਜਿਹੜੇ ਤਿਉਹਾਰ ਨੇ, ਠੀਕ ਹੈ, ਇਹ ਆਪਣੇ ਪਰਿਵਾਰ ਦੇ ਵਿੱਚ ਹਰ ਕੋਈ ਮਨਾਉਣਾ ਚਾਹੁੰਦਾ, ਅਸੀਂ ਵੀ ਚਾਹੁੰਦੇ ਹਾਂ, ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਕਮਿਟਡ ਹੈ। ਸੋ ਜੇ ਸਰਕਾਰ ਇਹ ਸੋਚਦੀ ਹੈ ਕਿ ਇਹੋ ਜਿਹੇ ਹੱਥਕੰਡੇ, ਇਹੋ ਜਿਹੇ ਪੈਂਤੜਿਆਂ ਨਾਲ ਕਿਸੇ ਦਾ ਉਰੇ ਤੁਸੀਂ ਮੋਰਾਲ ਨੂੰ ਉਹ ਡੋਲ ਜੂ, ਤਾਂ ਨਹੀਂ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਹੈ, ਬਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਨੇ, ਲੜਾਈ ਲੜਾਂਗੇ, ਅਦਾਲਤਾਂ ਤੇ ਪੂਰਨ ਭਰੋਸਾ ਹੈ। ਦੇਖਣ ਦੀ ਗੱਲ ਤਾਂ ਇਹ ਹੈ ਕਿ ਜਿਹੜੇ ਵੱਡੇ ਵੱਡੇ ਦਾਅਵੇ ਮੀਡੀਆ 'ਚ ਆ ਕੇ ਕਰਦੇ ਨੇ ਸਰਕਾਰ ਦੇ ਬੰਦੇ, ਉਹ ਹਾਈ ਕੋਰਟ ਦੇ ਵਿੱਚ ਜਵਾਬ ਫਾਈਲ ਕਰਦੇ ਨੇ, ਹਾਈ ਕੋਰਟ ਦੇ ਵਿੱਚ ਬਹਿਸ ਲਈ ਆਉਂਦੇ ਨੇ ਕਿ ਹੁਣ ਉੱਥੋਂ ਵੀ ਭੱਜਣ।